ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਸ ਕਰਕੇ ਸਾਡੇ ਮਨਾਂ ਜ਼ਿਹਨ ਦੇ ਵਿੱਚ ਵਸਿਆ ਹੋਇਆ, ਜੋ ਵਸਿਆ ਹੋਇਆ ਗਲਤ ਹੈ ਕਿ ਸਾਨੂੰ ਇਹ ਸਿਖਾਇਆ ਜਾਂਦਾ, ਹੁਣ ਤੱਕ ਇਹੀ ਸੋਚਿਆ ਕਿ ਮਾਘ ਦੇ ਮਹੀਨੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਖਿਦਰਾਣੇ ਦੀ ਢਾਬ ਮੁਕਤਸਰ ਸਾਹਿਬ ਦੀ ਧਰਤੀ ਤੇ ਪਹੁੰਚੀ ਹੈ, ਉਹ ਸਿੰਘ ਜਿਹੜੇ ਕਦੇ ਵਿਦਾਵਾ ਦੇ ਕੇ ਆਏ ਸੀ ਗੁਰੂ ਨੂੰ, ਪਿੱਛੋਂ ਤਾਪ ਹੋ ਗਿਆ, ਪਛਤਾਵੇ ਦੀ ਅੱਗ ਵਿੱਚ ਸੜ ਰਹੇ ਆ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ, ਗਲਤੀਆਂ ਹੋ ਜਾਂਦੀਆਂ। ਐਸਾ ਕੋਈ ਇਨਸਾਨ ਨਹੀਂ ਹੈ ਜੋ ਗਲਤੀ ਨਾ ਕਰੇ। ਕੋਈ ਮੰਨ ਲੈਂਦਾ ਹੈ, ਕੋਈ ਹਉਮੈ ਹੰਕਾਰ ਦੇ ਵਿੱਚ ਫਸਿਆ ਰਹਿੰਦਾ ਤੇ ਉਹਦਾ ਨਾਤਾ ਪ੍ਰਮਾਤਮਾ ਨਾਲ ਟੁੱਟ ਜਾਂਦਾ ਹੈ। ਤੇ ਜਿਹੜਾ ਮੰਨ ਗਿਆ, ਜਿਵੇਂ ਉਹ ਵਰਤੇ ਸੀ ਭਾਣਾ, ਕਦੇ ਗੁਰੂ ਪਾਤਸ਼ਾਹ ਨੂੰ ਬਦਾਵਾ ਦੇ ਕੇ ਆਏ ਅਨੰਦਪੁਰ ਸਾਹਿਬ। ਹੁਣ ਧਿਆਨ ਦੇਣਾ ਕਿ ਮਾਘ ਦੇ ਮਹੀਨੇ ਜਿਸ ਜੰਗ ਨੂੰ ਸਾਨੂੰ ਇਹ ਸੁਣਾਇਆ ਜਾਂਦਾ ਕਿ ਮੁਕਤਸਰ ਦੀ ਜੰਗ ਹੋਈ ਸੀ ਭਾਈ, ਇਸ ਕਰਕੇ ਮਾਘੀ ਦੀ ਸੰਗਰਾਂਦ ਮਨਾਈ ਜਾਂਦੀ ਹੈ। ਮਾਘੀ ਦੇ ਇਸ਼ਨਾਨ ਨੂੰ ਉੱਤਮ ਕਿਹਾ ਜਾਂਦਾ ਹੈ। ਇਸ਼ਨਾਨ ਮਾਘ ਦਾ ਮਹੀਨਾ, ਮਕਰ ਸੰਕਰਾਂਤ, ਕੁੰਭ ਤੇ ਬੜਾ ਭਾਰੀ ਮੇਲਾ ਲੱਗਦਾ ਹੈ ਭਾਈ। ਹੁਣ ਇਹ ਹੈ ਹਿੰਦੂਆਂ ਦੇ ਨਾਲ ਸੰਬੰਧਿਤ ਕਿ ਪਾਣੀ 'ਚ ਡੁਬਕੀਆਂ ਮਾਰਨੀਆਂ, ਇਸ਼ਨਾਨ ਕਰਨੇ, ਉਹਨਾਂ ਦੇ ਮਨ ਦੇ ਵਿੱਚ ਇਹ ਵਹਿਮ ਆ, ਇਹਦੇ ਨਾਲ ਸਾਡੇ ਪਾਪ ਉਤਰ ਜਾਣਗੇ, ਤਨ ਤੋਂ ਮੈਲ ਉਤਰ ਸਕਦੀ ਹੈ। ਕੁਝ ਪਾਣੀਆਂ ਦੀ ਖਾਸੀਅਤ ਹੁੰਦੀ ਹੈ, ਹੁਣ ਕੋਈ ਮੰਨੇ ਨਾ ਮੰਨੇ ਕਿ ਉਹਦੇ ਵਿੱਚ ਕੋਈ ਖਾਸ ਪ੍ਰਕਾਰ ਦੇ ਰਸਾਇਣਿਕ ਪਦਾਰਥ ਹੁੰਦੇ ਆ। ਜਿਵੇਂ ਆਪਣੇ ਨਜ਼ਦੀਕ ਹੀ ਹੈ ਹੁਣ ਨਹਿਰ 'ਤੇ ਇੱਕ ਸਥਾਨ ਬਣਿਆ ਹੋਇਆ, ਉੱਥੇ ਟੋਭਾ ਰੂਪੀ ਪਾਣੀ ਖੜਾ, ਬਾਰਿਸ਼ ਦਾ ਆਉਂਦਾ, ਥੱਲੇ ਆਉਂਦਾ, ਕਿੱਥੋਂ ਆਉਂਦਾ, ਨਹਿਰ 'ਚੋਂ ਆਉਂਦਾ ਜਾਂ ਕੋਈ ਭਰਦਾ, ਕੋਈ ਪਤਾ ਨਹੀਂ। ਪਰ ਲੋਕਾਂ ਦਾ ਮੰਨਣਾ ਹੈ ਕਿ ਜਿਹਦੇ ਵੀ ਤਨ ਦੇ ਉੱਤੇ ਕੋਈ ਚਮ ਰੋਗ ਹੁੰਦਾ ਹੈ, ਫੋੜੇ ਫਿਣਸੀਆਂ ਹੁੰਦੀਆਂ, ਵੀ ਉੱਥੇ ਇਸ਼ਨਾਨ ਕਰੋ ਤੇ ਜੋ ਪੁਰਾਣੇ ਵਸਤਰ ਆ ਉੱਥੇ ਹੀ ਛੱਡ ਦੇਣੇ ਆ, ਨਵੇਂ ਪਾ ਕੇ ਆਉਣੇ ਆ।
ਹੁਣ ਇਹ ਨਹੀਂ ਕਿ ਤੁਹਾਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਉਸ ਪਾਣੀ ਦੇ ਨਾਲ ਜੁੜ ਜਾਓ, ਕੋਈ ਰਸਾਇਣਿਕ ਪਦਾਰਥ ਵੀ ਹੋ ਸਕਦਾ ਭਾਈ। ਹੁਣ ਜਿਸ ਤਰ੍ਹਾਂ ਧਰਤੀ ਦੇ ਅੰਦਰੋਂ ਲਾਵਾ ਫੁੱਟਦਾ ਹੈ, ਪਾਣੀ ਗਰਮ ਹੁੰਦਾ ਹੈ, ਮਣੀਕਰਨ ਸਾਹਿਬ ਦੀ ਧਰਤੀ ਹੈ, ਉੱਥੇ ਸ਼ੁਰੂ ਸ਼ੁਰੂ ਵਿੱਚ ਤਾਂ ਸਾਨੂੰ ਇਹੀ ਲੱਗਿਆ ਸੀ ਕੋਈ ਰੱਬ ਦੀ ਕਰਾਮਾਤ ਹੈ। ਕਰਾਮਾਤ ਤਾਂ ਖੈਰ ਸਾਰੀ ਦੁਨੀਆ ਹੀ ਰੱਬ ਦੀ ਕਰਾਮਾਤ ਹੈ। ਜੋ ਮਨੁੱਖ ਬਣਿਆ, ਹਵਾ ਪਾਣੀ ਬਣਿਆ, ਇਹ ਤਾਂ ਉਹਦੀ ਕਰਾਮਾਤ ਹੈ। ਧਰਤੀ ਦੇ ਵਿੱਚੋਂ, ਸਮੁੰਦਰਾਂ ਦੇ ਵਿੱਚੋਂ ਸੋਨੇ ਚਾਂਦੀ ਭੰਡਾਰ ਨਿਕਲਦੇ ਆ, ਕੋਲਾ ਨਿਕਲਦਾ, ਤੇਲ ਪਦਾਰਥ ਗੈਸਾਂ ਨਿਕਲਦੀਆਂ, ਐਵਰੀਥਿੰਗ, ਸਾਰਾ ਕੁਝ ਉਸ ਮਾਲਕ ਵੱਲੋਂ ਹੀ ਦਿੱਤਾ ਹੋਇਆ। ਹੁਣ ਸ਼ੁਰੂ ਸ਼ੁਰੂ 'ਚ ਅਗਿਆਨਤਾ ਵਸ ਸੀ, ਨਹੀਂ ਪਤਾ ਸੀ, ਅਸੀਂ ਇਹੀ ਸਮਝੀ ਗਏ ਕਿ ਬੱਚੇ ਸੀ, ਛੋਟੇ ਸੀ, ਨਹੀਂ ਸਮਝ ਸੀ ਵੀ ਸ਼ਾਇਦ ਉੱਥੇ ਦਾ ਇਹ ਇਤਿਹਾਸ ਬਣਾਇਆ ਗੁਰੂ ਨਾਨਕ ਸਾਹਿਬ ਗਏ ਸੀ। ਇਹ ਤਾਂ ਆਮ ਛੋਟੇ ਦਿਮਾਗ ਦੀ ਗੱਲ ਹੁੰਦੀ ਹੈ, ਸੋਚ ਦੀ ਗੱਲ ਹੁੰਦੀ ਹੈ। ਗੁਰੂ ਨਾਨਕ ਸਾਹਿਬ ਕੋਈ ਸਰੀਰ ਨਹੀਂ, ਉਹ ਖੁਦ ਅਕਾਲ ਪੁਰਖ ਹੈ, ਸਰੀਰ ਤੋਂ ਮੁਕਤ ਹੈ। ਜਦੋਂ ਅਕਾਲ ਪੁਰਖ ਦੀ ਗੱਲ ਆਉਂਦੀ ਹੈ ਤੇ ਉਹਦੇ ਵਾਸਤੇ ਬਾਣੀ ਕਹਿੰਦੀ ਹੈ ਘਟ ਘਟ ਮੇ ਹਰਿ ਜੂ ਵਸੇ। ਗੁਰੂ ਨਾਨਕ ਸਾਹਿਬ ਕੌਣ ਹੈ? ਪਰਮਾਤਮਾ ਹੈ। ਪਰਮਾਤਮਾ ਕਿੱਥੇ ਵਸਿਆ? ਘਟ ਘਟ ਦੇ ਵਿੱਚ ਵਸਿਆ ਹੋਇਆ ਵਾ। ਲੱਭਦੇ ਕਿੱਥੇ ਫਿਰਦੇ ਆ? ਸਪੈਸ਼ਲ ਜਗ੍ਹਾ ਬਣਾਈਆਂ ਹੋਈਆਂ ਸੀ। ਜਿਵੇਂ ਹੁਣ ਦਿਨ ਚੱਲ ਰਹੇ ਆ, ਹੇਮਕੁੰਟ ਸਾਹਿਬ ਜਾਣਾ, ਜਾਓ ਬਈ, ਪਰ ਜੇ ਕਹੋਗੇ ਮੈਂ ਉੱਥੇ ਗੁਰੂ ਨੂੰ ਮਿਲਣ ਚੱਲੇ ਆ, ਉਹ ਤੇਰੇ ਮਨ ਦਾ ਭਰਮ ਭੁਲੇਖਾ ਹੈ। ਕੀ ਹੁਣ ਇੱਥੋਂ ਮੂਵ ਕਰ ਗਏ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜਾਂ ਪਟਨਾ ਸਾਹਿਬ ਦੀ ਧਰਤੀ ਤੋਂ, ਵੀ ਇੱਥੋਂ ਗੁਰੂ ਉੱਠ ਕੇ ਹੁਣ ਉੱਥੇ ਚਲਿਆ ਗਿਆ, ਤੁਸੀਂ ਮੇਰੇ ਪਿਛਾਂਹ ਆ ਜਾਓ। ਸੰਗਤਾਂ ਦਾ ਅਨੰਦਪੁਰ ਸਾਹਿਬ ਵੀ ਜਾਂਦੀ ਆ, ਪਟਨਾ ਸਾਹਿਬ ਵੀ ਜਾਂਦੀ ਆ, ਦਮਦਮਾ ਸਾਹਿਬ ਵੀ ਜਾਂਦੀ ਆ। ਭਾਵ ਜਿੱਥੇ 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 ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਏ, ਵੀ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਨੇ, ਭਾਵੇਂ ਉਹਨਾਂ ਦਾ ਮਕਸਦ ਤਾਂ ਇਹ ਸੀ ਦੁਨੀਆ ਨੂੰ ਜਾਗਰੂਕ ਕਰਨਾ, ਉਹਨਾਂ ਦੇ ਅੰਦਰ ਦਾ ਜੋ ਅਗਿਆਨਤਾ ਨਾਲ ਭਰਿਆ ਹੋਇਆ ਮਨ ਹੈ ਉਹਨੂੰ ਉਜਵਲ ਕਰਨਾ, ਉਸ ਨੂੰ ਗਿਆਨ ਦੇਣਾ ਕਿ ਗੁਰੂ ਪਾਤਸ਼ਾਹ ਜਿਸ ਜਿਸ ਸਥਾਨ ਤੇ ਵੀ ਗਏ ਆ ਉੱਥੇ ਦਾ ਕੁਛ ਨਾ ਕੁਛ ਇਤਿਹਾਸ ਬਣਦਾ ਹੈ।
ਹੁਣ ਗੁਰੂ ਨੂੰ ਲੱਭਦੇ ਫਿਰਦੇ ਹਾਂ ਦੁਨੀਆ ਦੇ ਵਿੱਚ। ਹੁਣ ਤਾਂ ਇਹੀ ਗੱਲ ਹੋ ਗਈ ਨਾ ਵੀ ਹੁਣ ਕਹਿੰਦੇ ਹੇਮਕੁੰਟ ਸਾਹਿਬ ਦੀ ਯਾਤਰਾ ਆ ਗਈ, ਗ੍ਰੰਥ ਸਾਹਿਬ ਇਹੀ ਹੈ, ਉਲਟਾ ਇੱਥੋਂ ਲੈ ਕੇ ਜਾਂਦੇ ਆ। ਪਹਿਲਾਂ ਉੱਥੇ ਹੀ ਸੁੱਖ ਆਸਣ ਕਰਦੇ ਸੀ, ਪੁਰਾਣੀ ਗੱਲ ਸੀ। ਕਹਿੰਦੇ ਉੱਥੇ ਫਿਰ ਜਾਨਵਰ ਆਉਂਦੇ ਸੀ, ਸ਼ੀਸ਼ੇ ਵਗੈਰਾ ਤੋੜ ਕੇ ਮਹਾਰਾਜ ਸਰੂਪ ਦੀ ਬੇਅਦਬੀ ਹੋਈ, ਅੰਗ ਵੀ ਪਾੜੇ ਗਏ ਸੀ ਜਾਨਵਰਾਂ ਵੱਲੋਂ। ਨਹੀਂ ਪਤਾ ਸੀ ਵੀ ਉਹਨਾਂ ਨੂੰ, ਜਾਨਵਰ ਤਾਂ ਜਾਨਵਰ ਹੁੰਦਾ ਹੈ, ਮਨੁੱਖ ਨੂੰ ਪਤਾ ਹੁੰਦਾ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦਾ, ਜਾਨਵਰ ਡੰਗਰ ਬੇਵਕੂਫਾਂ ਨੂੰ ਨਹੀਂ ਪਤਾ ਹੁੰਦਾ। ਕਿ ਜਾਨਵਰ ਨੂੰ ਨਹੀਂ ਪਤਾ, ਉਹਨਾਂ ਨੇ ਭਾਈ ਪਾੜ ਦਿੰਦੇ ਸੀ, ਚਲੋ ਫਿਰ ਛੱਡਤਾ। ਫਿਰ ਇੱਥੋਂ ਲੈ ਕੇ ਜਾਂਦੇ ਆ ਹੁਣ ਮਹਾਰਾਜ ਸਰੂਪ, ਕਿ ਜਦੋਂ ਗੇਟ ਖੁੱਲ੍ਹਦੇ ਆ, ਭਾਵ ਗੇਟ ਕੀ ਖੁੱਲ੍ਹਣੇ ਆ ਕਿ ਮੌਸਮ 'ਚ ਤਬਦੀਲੀ ਆਉਂਦੀ ਹੈ, ਬਰਫ਼ ਥੋੜ੍ਹੀ ਘੱਟ ਜਾਂਦੀ ਹੈ ਤੇ ਮਾਰਗ ਚੱਲ ਪੈਂਦੇ ਆ, ਨਹੀਂ ਤਾਂ ਭਾਈ ਸਾਰੇ ਮਾਰਗ ਬਰਫ਼ ਨਾਲ ਢੱਕੇ ਹੁੰਦੇ ਆ। ਹੁਣ ਜਿਨ੍ਹਾਂ ਨੇ ਦੇਖੀ ਆ, 10 ਦਿਨ ਡਿਊਟੀਆਂ ਕੀਤੀਆਂ ਹੋਈਆਂ ਨੇ ਵੀ ਉੱਥੇ ਬਈ, ਬੜੇ ਗਲੇਸ਼ੀਅਰ ਦੇਖੇ ਨੇ ਬਈ ਕਿ ਬਰਫ਼ ਕਿਸ ਤਰ੍ਹਾਂ ਜੰਮਦੀ ਹੈ, ਕਿਸ ਤਰ੍ਹਾਂ ਰਸਤੇ ਬੰਦ ਹੁੰਦੇ ਆ। ਕਰੋ ਵਿਚਾਰ ਕਿ ਹੁਣ ਸਾਡੀ ਦੌੜ ਹੋ ਗਈ ਹੈ ਤੇ ਫਿਰ ਮਨ ਦੀ ਅਗਿਆਨਤਾ ਹੋ ਗਈ ਨਾ ਕਿ ਗੁਰੂ ਨੂੰ ਲੱਭਣ ਚੱਲੇ ਆ। ਹਾਂ, ਜੇ ਭਾਈ ਤੂੰ ਐ ਜੇ ਪਿਕਨਿਕ ਜਾ ਰਹੇ ਆ, ਪਹਾੜੀ ਇਲਾਕੇ ਜਾਣਾ, ਠੰਡ ਦੇ ਇਲਾਕੇ ਜਾਣਾ, ਜਾਂ ਕੁਦਰਤ ਦੀ ਕਾਇਨਾਤ ਨੂੰ ਦੇਖਣਾ, ਕਿ ਮਨ 'ਚ ਹੁੰਦਾ ਨਾ ਵੀ ਫਲਾਨੀ ਜਗ੍ਹਾ ਤੇ ਕੋਈ ਝਰਨਾ ਹੈ, ਕੋਈ ਹਵਾ ਹੈ, ਕੋਈ ਪਾਣੀ ਹੈ, ਇਸ ਤਰ੍ਹਾਂ ਦਾ, ਕਿ ਫੇਰ ਤਾਂ ਅਸੀਂ ਜਾਣਾ ਠੀਕ ਹੈ ਬਈ, ਚਲੋ ਹਵਾ ਪਾਣੀ ਚੇਂਜ ਹੋ ਗਿਆ, ਬਦਲੀ ਹੋ ਗਏ ਹੈ। ਅਕਸਰ ਹੀ ਭਾਈ ਜਦੋਂ ਜਿਹਦੇ ਬੋਝੇ 'ਚ ਪੈਸੇ ਹੁੰਦੇ ਆ, ਉਹ ਬੰਦਾ ਛੁੱਟੀਆਂ ਦੇ ਦਿਨਾਂ ਦੇ ਵਿੱਚ, ਗਰਮੀ ਦੇ ਦਿਨਾਂ ਵਿੱਚ ਜਦੋਂ ਵੀ ਹੁੰਦੀ ਹੈ, ਦੇਸ਼ ਵਿਦੇਸ਼ ਜਾਂ ਐਸੀਆਂ ਵਧੀਆ ਵਧੀਆ ਪਲੇਸ 'ਤੇ ਜਾਂਦਾ, ਕੋਈ ਜੋ ਮਨ ਨੂੰ ਸ਼ਾਂਤੀ ਲੈਣੀ ਹੁੰਦੀ ਹੈ, ਕੋਈ ਟਿਕਾਓ ਵੀ ਸਾਲ ਭਰ ਕੰਮ ਕੀਤਾ, ਹੁਣ ਆਰਾਮ ਕਰ ਲਈਏ, ਇਸ ਕਰਕੇ ਤਾਂ ਹੁੰਦਾ ਨਾ। ਹੁਣ ਗੱਲ ਚੱਲੀ ਸੀ ਪਾਣੀ ਦੀ ਕਿ ਪਾਣੀ ਦੇ ਵਿੱਚ ਕੋਈ ਰਸਾਇਣਿਕ ਪਦਾਰਥ ਹੋ ਸਕਦੇ ਆ। ਹੁਣ ਮਨੀਕਰਨ ਸਾਹਿਬ ਦਾ ਇਤਿਹਾਸ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ, ਕਿਰਪਾ ਤਾਂ ਵੀ ਸਾਰੇ ਸੰਸਾਰ 'ਤੇ ਉਹਨਾਂ ਦੀ ਵੀ ਹੈ, ਆਪਾਂ ਵੀ ਸਵਾਸ ਉਹਦੀ ਕਿਰਪਾ ਨਾਲ ਲੈਂਦੇ ਹਾਂ, ਪਰ ਅਸੀਂ ਇਸ ਕਰਕੇ ਚੱਲੇ ਹਾਂ ਕਿ ਉੱਥੇ ਗਰਮ ਪਾਣੀ ਆਉਂਦਾ ਵਾ, ਵੀ ਇਹ ਤਾਂ ਗੁਰੂ ਨਾਨਕ ਸਾਹਿਬ ਨੇ ਕੱਢਿਆ ਹੋਇਆ ਸੀ। ਤੇ ਹੁਣ ਪਾਣੀ ਤਾਂ ਭਾਈ ਜਦੋਂ ਪਤਾ ਲੱਗੇ ਆ, ਜਿਉਂ-ਜਿਉਂ ਵਿਗਿਆਨ ਵਧੀ, ਪੜ੍ਹਾਈ ਦਾ ਦਰਜਾ ਉੱਪਰ ਗਿਆ, ਇਸ ਕਰਕੇ ਕਹਿੰਦੇ ਆ ਕੌਮ ਨੂੰ ਕਿ ਜਿੰਨੇ ਵੀ ਪੜ੍ਹੇ ਲਿਖੇ ਵਿਦਵਾਨ ਸੱਜਣ ਨੇ ਨਾ, ਇੱਕੋ ਗੱਲ ਕਹਿੰਦੇ ਆ ਭਾਈ ਲੰਗਰਾਂ ਗੁਰਦੁਆਰਿਆਂ ਵੱਲ ਧਿਆਨ ਨਾ ਦਿਓ, ਕੌਮ ਨੂੰ ਪੜ੍ਹਾਓ, ਇਹ ਜਾਗਰਤ ਹੋਵੇਗੀ। ਜੇ ਪੜ੍ਹੇ ਲਿਖੇ ਹੋਣਗੇ ਸ਼ਖਸ, ਉਹਨਾਂ ਨੂੰ ਸੱਚ ਝੂਠ ਦਾ ਨਿਰਣਾ ਕਰਨ ਦੀ ਉਹਨਾਂ 'ਚ ਸਮਰੱਥਾ ਹੁੰਦੀ ਹੈ, ਕਿ ਉਹਨਾਂ 'ਚ ਸਮਰੱਥਾ ਹੁੰਦੀ ਹੈ ਕਿ ਗਲਤ ਹੈ ਜਾਂ ਸਹੀ ਹੈ। ਹੁਣ ਜੋ ਜੋ ਪੜ੍ਹ ਗਏ ਉਹਨਾਂ ਨੂੰ ਪਤਾ ਲੱਗ ਗਿਆ, ਨਹੀਂ ਬਈ ਇੱਦਾਂ ਥੋੜ੍ਹੀ ਹੁੰਦਾ ਵਾ, ਕਿ ਪਾਣੀ ਤਾਂ ਐਸਾ ਬਹੁਤ ਜਗ੍ਹਾ ਨੇ ਭਾਈ ਜਿੱਥੇ ਝਰਨੇ ਦੁਨੀਆ ਦੇ ਵਿੱਚ ਨੇ।
ਕਿ ਐਸੀਆਂ ਬਹੁਤ ਜਗ੍ਹਾ ਨੇ ਜਿੱਥੋਂ ਥੱਲਿਓਂ ਧਰਤੀ ਵਿੱਚੋਂ ਅੱਗ ਨਿਕਲਦੀ ਹੈ, ਜਵਾਲਾ ਨਿਕਲਦਾ, ਨਿਰੰਤਰ ਅੱਗ ਚੱਲ ਰਹੀ ਹੈ। ਹੁਣ ਜਵਾਲਾ ਹੀ ਜਾਣਦੇ ਆ, ਪਹਿਲਾਂ ਲੱਗਿਆ ਸੀ ਸਾਨੂੰ ਵੀ ਸ਼ਾਇਦ ਉਹਦੀ ਕੀ ਦੈਵੀ ਸ਼ਕਤੀ ਹੈ। ਹੁਣ ਉੱਥੇ ਪਤਾ ਲੱਗਿਆ ਉਹ ਥੱਲੇ ਧਰਤੀ ਦੇ ਗੈਸ ਦੇ ਭੰਡਾਰ ਬੜੇ ਤਕੜੇ ਆ। ਆਹ ਜਿਹੜੀਆਂ ਨਿੱਤ ਜੰਗ ਯੁੱਧਾਂ ਹੁੰਦੀਆਂ ਨਾ, ਇਹ ਇਸ ਦੇ ਇੱਕ ਹਿੱਸਾ ਹੁੰਦੀਆਂ ਨੇ। ਕਿਸੇ ਨਾ ਕਿਸੇ ਤਰੀਕੇ ਤੇ ਜਿੰਨੇ ਕਾਰਪੋਰੇਟ ਘਰਾਣੇ ਹੁੰਦੇ ਆ, ਭਾਵ ਵੱਡੇ ਵੱਡੇ ਬਿਜ਼ਨਸਮੈਨ, ਇਹ ਕੁਛ ਨਾ ਕੁਛ ਐਸੇ ਕਾਰੇ ਭਾਈ। ਹੁਣ ਉਹਨਾਂ ਕੋਲ ਜੋ ਬੰਦੇ ਬੈਠੇ ਹੁੰਦੇ ਆ, ਪੜ੍ਹੇ ਲਿਖੇ ਹੁੰਦੇ ਆ, ਕਰੋੜਾਂ ਰੁਪਈਆ ਸੈਲਰੀ ਹੁੰਦੀ, ਉਹਨਾਂ ਦਾ ਕੰਮ ਹੀ ਹੁੰਦਾ ਵੀ ਕਿੱਦਾਂ ਦਾ ਹਾਲਾਤ ਬਣਾਇਆ ਜਾਵੇ, ਵੀ ਕਿੱਦਾਂ ਦਾ ਹਾਲਾਤ ਬਣਾਇਆ ਜਾਵੇ ਵੀ ਸਾਨੂੰ ਇਹ ਜਗ੍ਹਾ ਮਿਲ ਜਾਵੇ ਜਿੱਥੋਂ ਸਾਨੂੰ ਮਾਇਆ ਆਉਣੀ ਹੈ। ਫਿਰ ਭਾਵੇਂ ਇਹਨਾਂ ਨੂੰ ਕਰੋੜਾਂ ਖਰਚਣੇ ਪੈ ਜਾਣ। ਹੁਣ ਜ਼ਮੀਨਾਂ ਦਾ ਰੌਲਾ ਪਿਆ ਹੋਇਆ ਨਾ, ਕਹਿੰਦੇ ਜ਼ਮੀਨਾਂ ਲੈ ਰਹੇ ਆ, ਪੈਸੇ ਵੀ ਕਹਿੰਦੇ ਲੈ ਲਓ ਜਿੰਨੇ ਲੈਣੇ ਆ। ਹੁਣ ਜਿੱਦਣ ਪੈਸੇ ਤੇਰੀ ਜੇਬ 'ਚ ਆ ਗਏ ਜ਼ਮੀਨ ਵੇਚ ਕੇ, ਉੱਦਣ ਹੀ ਪੈਸਿਆਂ ਨੇ ਘਟਣਾ ਸ਼ੁਰੂ ਹੋ ਜਾਣਾ। ਪਹਿਲਾਂ ਤਾਂ ਪਾਰਟੀ ਆਊਗੀ, ਫਿਰ ਕਹਿਣਾ ਗੱਡੀ ਲੈ ਲਈਏ, ਫਿਰ ਕੋਠੀ ਬਣਾ ਲਈਏ, ਘਰ ਬਣਾ ਲਈਏ। ਹੁਣ ਘਰ ਬਣਾ ਲਾ, ਗੱਡੀ ਬਣਾ ਲਾ, ਇਹਨੇ ਤਾਂ ਭਾਈ ਰੋਜ਼ ਪੈਸੇ ਖਾਣੇ ਆ। ਘਰ ਦੇ ਵਿੱਚ ਵੀ ਰੋਜ਼ ਪੈਸੇ ਖਰਚ ਹੁੰਦੇ ਆ, ਉਹਦੀ ਸਾਫ਼ ਸਫਾਈ ਦੇ, ਸਾਲਾਬੰਦੀ, ਉਹਦਾ ਮੇਨਟੇਨ ਕਰਨਾ, ਮੇਨਟੇਨੈਂਸ ਕਰਨਾ, ਭਾਵ ਸਭ ਕੁਛ ਘੱਟ ਗਏ ਆ। ਹੁਣ ਜਿਹੜੇ ਲੈ ਰਹੇ ਆ ਕਹਿੰਦੇ ਚਾਹੇ 1 ਕਰੋੜ ਲੈ ਲਾ, 2 ਲੈ ਲਾ, 5 ਲੈ ਲਾ। ਹੁਣ ਜਿਸ ਤਰ੍ਹਾਂ ਆਪਣੇ ਨਜ਼ਦੀਕ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਦੂਖ ਨਿਵਾਰਨ ਲੁਧਿਆਣਾ ਸਟੇਸ਼ਨ ਦੇ ਕੋਲੇ ਹੈ। ਕਦੇ ਛੋਟਾ ਜਿਹਾ ਹੁੰਦਾ ਸੀ ਸਥਾਨ ਉਹ, ਤੇ ਚਾਰੋਂ ਤਰਫ ਉਹਦੇ ਨਾ ਮੱਛੀਆਂ ਦਾ ਬਾਜ਼ਾਰ ਲੱਗਦਾ ਸੀ ਬੜਾ ਤਕੜਾ ਲੁਧਿਆਣੇ ਦਾ। ਹੁਣ ਜਿਉਂ-ਜਿਉਂ ਇਨਸਾਨ ਕੋਲ ਪੈਸੇ ਆਏ, ਉਹਨੂੰ ਪਤਾ ਸੀ ਕਿ ਜੇ ਹੁਣ ਅਸੀਂ ਇਨਵੈਸਟਮੈਂਟ ਕਰ ਦਾਂਗੇ ਨਾ, ਤੇ ਆਉਣ ਦੇ ਸਮੇਂ 'ਚ ਸਾਡੇ ਕੋਲ ਸਾਰੀ ਜਿੰਨੀ ਇਨਵੈਸਟ ਕਰਨੀ ਇਹਦੇ ਨੂੰ ਕਈ ਗੁਣਾ ਵਾਪਸ ਆਉਣੀ ਆ। ਤੇ ਸਹੀ ਗੱਲ ਆ ਵੀ ਵਾਪਸ ਆ ਰਹੀ ਹੈ। ਉਸ ਟਾਈਮ ਉਹਨੇ ਕਿਸੇ ਨੂੰ ਕੋਈ ਜ਼ੋਰ ਨਹੀਂ, ਕੋਈ ਜ਼ਬਰਦਸਤੀ ਨਹੀਂ, ਕੋਈ ਧਮਕੀ ਨਹੀਂ। ਕਹਿੰਦੇ ਇਹ ਜਗ੍ਹਾ ਮੈਨੂੰ ਚਾਹੀਦੀ ਆ, ਪੈਸੇ ਤੁਸੀਂ ਆਪਦੀ ਇੱਛਾ ਨਾਲ ਦੱਸੋ ਕਿੰਨੇ ਚਾਹੀਦੇ, ਚੱਕੋ। ਤੇ ਲਾਲਚ ਬਚਾ ਕੇ ਚੱਕਦੇ ਰਹੇ ਭਾਈ, ਮਾਰਕੀਟ ਉੱਡ ਗਈ, ਚਲੋ ਧਾਰਮਿਕ ਸਥਾਨ ਬਣ ਗਿਆ, ਠੀਕ ਆ ਬਈ। ਅੱਜ ਦੇਖੋ ਉੱਥੇ ਨਿੱਤ ਦੀ 3-4 ਲੱਖ ਰੁਪਏ ਦੀ ਨਾਰਮਲੀ ਗੋਲਕ ਆ ਰੋਜ਼ ਦੀ ਉਸ ਸਥਾਨ ਦੀ। ਭਾਵ ਜਿਸ ਨੂੰ ਕੋਈ ਫਾਇਦਾ ਦਿੰਦਾ ਭਾਈ, ਉਹ ਵੱਧ ਤੋਂ ਵੱਧ ਪੈਸੇ ਦੇ ਕੇ। ਉਸ ਤਰ੍ਹਾਂ ਹੁਣ ਤੁਹਾਡੀਆਂ ਜ਼ਮੀਨਾਂ ਨੇ ਕਿ ਤੁਹਾਡੀਆਂ ਜ਼ਮੀਨਾਂ ਤੁਹਾਡੇ ਵੱਲੋਂ ਜੋ ਬੋਲਿਆ ਗਿਆ ਬੋਲ ਆ ਉਹਦੇ ਮੁਤਾਬਕ ਲੈਂਦਾ। ਉਹਨਾਂ ਨੂੰ ਪਤਾ ਸੀ ਭਾਈ ਇੱਥੋਂ ਕਰੋੜਾਂ ਖਰਚ ਕੇ ਅਰਬਾਂ ਖਰਬਾਂ ਕਮਾਉਣੇ ਆ।
ਹੁਣ ਜਦੋਂ ਪਹਾੜੀ ਵੱਲ ਜਾਂਦੇ ਹਾਂ, ਕਦੇ ਥੱਲੇ ਧਰਤੀ 'ਚੋਂ ਜਵਾਲਾ ਜੀ ਮਾਤਾ ਪ੍ਰਗਟ ਹੋ ਗਈ। ਉਹ ਪਹਿਲਾਂ ਪਹਿਲਾਂ ਤਾਂ ਰੇਗੀ ਮੱਥਾ ਟੇਕਦਾ ਸੀ ਭਾਈ, ਨਹੀਂ ਪਤਾ ਸੀ, ਅਗਿਆਨੀ ਸੀ। ਦੇਖਣ ਗਏ ਆ, ਸਭ ਕੁਝ ਦੇਖਿਆ ਹੋਇਆ, ਪਤਾ ਨਹੀਂ ਹੱਥ ਜੋੜ ਕੇ ਖੜ੍ਹ ਗਏ, ਪਤਾ ਨਹੀਂ ਕੀ ਹੋਊਗਾ ਇਹਦੇ ਵਿੱਚੋਂ। ਪਤਾ ਲੱਗਿਆ ਬਾਅਦ 'ਚ ਵੀ ਇਹ ਤਾਂ ਗੈਸ ਹੈ ਇੱਕ ਥੱਲੇ ਇਹਦੇ ਧਰਤੀ ਦੇ, ਔਰ ਬੇਅੰਤ ਭੰਡਾਰ ਹੈ। ਇਹ ਤਾਂ ਕੁਛ ਵੀ ਨਹੀਂ ਹੈ, ਇਹ ਤਾਂ ਮਾੜੀ ਜਿਹੀ ਇੱਕ ਲਾੜ ਜਗਦੀ ਹੈ ਨਾ। ਐਸੀਆਂ ਜਗ੍ਹਾਵਾਂ ਨੇ ਦੁਨੀਆ ਦੇ ਵਿੱਚ ਜਿੱਥੇ ਨਿਰੰਤਰ ਅੱਗ ਬਲ ਰਹੀ ਹੈ ਥੱਲੇ ਧਰਤੀ ਤੇ, ਗੈਸ ਨਿਕਲ ਰਹੀ ਹੈ। ਕਿ ਜਦੋਂ ਦੁਨੀਆ ਦੇ ਵਿੱਚ ਘੁੰਮਦੇ ਆ, ਪੜ੍ਹਦੇ ਆ, ਹੁਣ ਤਾਂ ਚਲੋ ਠੀਕ ਹੈ ਬਈ, ਹੁਣ ਤਾਂ ਤਕਨੀਕ ਵੱਧ ਗਈ ਹੈ ਕਿ ਸਾਨੂੰ ਹਰ ਦਿਨ ਹੁਣ ਨੌਲੇਜ ਲੈਣ ਵਾਲੇ ਨੌਲੇਜ ਲੈਂਦੇ ਆ। ਆਪਣੇ ਹੱਥ 'ਚ ਇੱਕ ਮੋਬਾਇਲ ਆਇਆ ਹੋਇਆ, ਬੜੀ ਜਾਣਕਾਰੀ ਇਹ 'ਚ ਪਈ। ਇਹ ਤਾਂ ਲੋਕ ਪੜ੍ਹਨ ਵਾਲੇ ਫਾਇਦਾ ਲੈਂਦੇ ਆ, ਕੁਛ ਆਪਣਾ ਮਨੋਰੰਜਨ ਕਰਕੇ ਸਾਰ ਲੈਂਦੇ ਆ ਭਾਈ। ਆਪਣੀ ਆਪਣੀ ਸੋਚ, ਆਪਣੀ ਆਪਣੀ ਸਮੱਥ ਹੁੰਦੀ ਹੈ। ਹੁਣ ਇਸ ਤਰ੍ਹਾਂ ਦੁਨੀਆ ਗਾਂਹ ਦੀ ਗਾਂਹ ਵੱਧਦੀ ਜਾ ਰਹੀ ਹੈ ਤੇ ਇਹਨਾਂ ਨੂੰ ਪਤਾ ਲੱਗਿਆ ਨਹੀਂ ਭਾਈ, ਇਹ ਪਾਣੀ, ਅੱਗ, ਇਹਨਾਂ ਦਾ ਕੋਈ ਮਤਲਬ ਨਹੀਂ, ਇਹਨਾਂ ਦਾ ਕੋਈ ਰਸਾਇਣਿਕ ਪਦਾਰਥ ਹੋਣੇ ਆ, ਰੋਗ ਹਟ ਗਿਆ ਹੋਣਾ। ਪਰ ਪਾਣੀ ਕਦੇ ਕਿਸੇ ਨੂੰ ਮੁਕਤੀ ਨਹੀਂ ਦੇ ਸਕਦਾ। ਕੋਈ ਦੁਨੀਆ ਦਾ ਪਾਣੀ ਨਹੀਂ ਹੈ ਜਿਹੜਾ ਇਨਸਾਨ ਨੂੰ ਉਹਦੇ ਅੰਦਰ ਵਾਲੇ ਪਾਪ ਧੋ ਸਕੇ, ਅੰਦਰੋਂ ਉਹਨੂੰ ਮੁਕਤ ਕਰ ਸਕੇ। ਹੁਣ ਕੌਮ ਵੀ ਲੱਗੀ ਹੋਈ ਇਸੇ ਪਿੱਛੇ ਭਾਈ। ਉਹ ਮਾਘੀ ਦਾ ਦਿਨ ਸੀ ਭਾਈ, ਇਹ ਤਾਂ ਹਿੰਦੂਆਂ ਦਾ ਸੀ, ਸਿੱਖ ਵੀ ਪਿੱਛੇ ਲੱਗੇ, ਫਿਰ ਕਹਿੰਦੇ ਅਸੀਂ ਹਿੰਦੂ ਨਹੀਂ ਹੈ, ਕਰਤੂਤਾਂ ਸਾਰੀਆਂ ਉਹ ਹੁੰਦੀਆਂ, ਸਾਡੇ ਕੰਮ ਹੁੰਦੀ ਹੈ। ਹੁਣ ਮਾਘ ਦੇ ਮਹੀਨੇ ਦੀ ਗੱਲ ਚੱਲੀ ਸੀ, ਮਾਘ ਦੇ ਮਹੀਨੇ ਨੂੰ ਭਾਈ ਉੱਥੇ ਹੋਇਆ ਕੀ ਸੀ? ਇਹ ਮਾਘ ਦੇ ਮਹੀਨੇ ਦਾ ਕੁਝ ਵੀ ਨਹੀਂ ਹੋਇਆ ਉੱਥੇ। ਮਾਘ ਦੇ ਮਹੀਨੇ ਵਿੱਚ 6 ਪੋਹ ਨੂੰ ਪਾਤਸ਼ਾਹ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਪੋਹ ਦੇ ਮਹੀਨੇ ਵਿੱਚ। ਹੁਣ ਪੋਹ ਤੋਂ 6, 7, 8, 9 ਸਾਰੇ ਜੰਗ ਯੁੱਧਾਂ ਹੁੰਦਿਆਂ ਹੁੰਦਿਆਂ ਕਰਦਿਆਂ ਕਰਦਿਆਂ ਕਿਵੇਂ ਮਾਛੀਵਾੜਾ ਸਾਹਿਬ ਇੱਥੇ ਪਹੁੰਚੇ ਆ, ਕਰਦਿਆਂ ਕਰਦਿਆਂ ਵੀ ਕਿਤੇ ਕਾਫੀ ਲੰਬਾ ਸਮਾਂ, ਭਾਵ ਵੀ ਗਰਮੀ ਦਾ ਸਮਾਂ ਆ ਗਿਆ ਸੀ। ਜਦੋਂ ਜੰਗ ਹੋਈ ਸੀ ਨਾ, ਉਹ ਜੰਗ ਉਦੋਂ ਹੋਈ ਸੀ ਜਦੋਂ ਗਰਮੀ ਅੱਤ ਦੀ ਸੀ। ਤੇ ਇਸੇ ਕਰਕੇ ਤਾਂ ਉਹ ਖਿਦਰਾਣੇ ਦੀ ਢਾਬ ਤੇ ਰੁਕੇ ਸੀ ਕਿ ਸਾਨੂੰ ਇੱਥੇ ਪਾਣੀ ਮਿਲੂਗਾ ਵੀ। ਹੁਣ ਪਹਿਲਾਂ ਪਹਿਲਾਂ ਸ਼ੁਰੂ ਦੇ ਵਿੱਚ ਇਹ ਦਿਨ ਗਰਮੀਆਂ 'ਚ ਹੀ ਮਨਾਉਂਦੇ ਹੁੰਦੇ ਸੀ। ਹੁਣ ਪਾਣੀ ਦੀ ਘਾਟ ਸੀ, ਕਿੱਲਤ ਸੀ ਕਿ ਜਦੋਂ ਪਾਣੀ ਦੀ ਘਾਟ ਹੋਣ ਕਾਰਨ ਕਰਕੇ ਪ੍ਰਬੰਧਕਾਂ ਨੇ ਇੱਕ ਫੈਸਲਾ ਨਿਰਣਾ ਲਿਆ, ਕਹਿੰਦੇ ਬਈ ਗੁਰੂ ਦਾ ਆਪਾਂ ਦਿਨ ਮਨਾਉਣਾ, ਅਸੀਂ ਉਸ ਇਤਿਹਾਸ ਨੂੰ ਯਾਦ ਕਰ ਰਿਹਾ ਕਿ ਸਿੱਖਾ ਗਲਤੀ ਹੋ ਗਈ, ਮੁੜ ਕੇ ਵਾਪਸ ਆ ਜਾ ਗੁਰੂ ਘਰ ਦੇ ਵਿੱਚ, ਕਿ ਗੁਰੂ ਵੱਲ ਮੁਖ ਕਰ ਲੈ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ।
ਤੇ ਸਮੇਂ ਦੇ ਹਿਸਾਬ ਦੇ ਨਾਲ ਜਿਹੜੀ ਜੰਗ ਜੇਠ ਹਾੜ ਦੇ ਮਹੀਨੇ ਵਿੱਚ ਹੋਈ ਸੀ ਨਾ, ਉਹ ਦਿਨ ਨੂੰ ਮਾਘ ਮਹੀਨੇ 'ਚ ਕਰ ਲਿਆ। ਕਿ ਪ੍ਰਬੰਧਕਾਂ ਨੇ ਕਿਹਾ, ਨਹੀਂ ਭਾਈ, ਆਪਾਂ ਤਾਂ ਗੁਰੂ ਦੇ ਦਿਨ ਨੂੰ ਯਾਦ ਕਰਨਾ, ਗੁਰੂ ਦੇ ਕੀਤੇ ਕੰਮਾਂ ਔਰ ਸਿੰਘਾਂ ਦੇ ਸ਼ਹੀਦੀ ਨੂੰ ਯਾਦ ਕਰਨਾ, ਇਹ ਅਸੀਂ ਵੀ ਉਹਨਾਂ ਵਰਗਾ ਜੀਵਨ ਧਾਰੀਏ। ਉਸੇ ਤਰ੍ਹਾਂ ਹੀ ਜੋ ਅੱਜ ਦਾ ਦਿਨ ਹੈ ਸ਼ਹੀਦੀ ਦਿਹਾੜਾ, ਇਹ ਜ਼ਰੂਰੀ ਕੰਪਲਸਰੀ ਨਹੀਂ ਹੈ ਕਿ ਅੱਜ ਹੀ ਮਨਾਇਆ ਸਾਡਾ ਸਫਲ ਹੋਣਾ। ਇਹਨੂੰ ਚਾਹੇ 10 ਦਿਨ ਪਹਿਲਾਂ ਮਨਾ ਲਾ, ਚਾਹੇ 10 ਦਿਨ ਬਾਅਦ 'ਚ ਮਨਾ ਲਾ, ਚਾਹੇ ਜਦੋਂ ਮਰਜ਼ੀ ਮਨਾ ਲਾ, ਐਨੀ ਟਾਈਮ। ਗੱਲ ਹੋਣੀ ਹੈ ਕਿ ਤੂੰ ਭਾਈ ਸੁਣਿਆ ਬਹੁਤ ਕੁਛ ਹੈ, ਰਾਗੀਆਂ ਕੋਲੋਂ ਸੁਣਿਆ, ਢਾਡੀਆਂ ਕੋਲੋਂ ਸੁਣਿਆ, ਕਥਾਵਾਚਕਾਂ ਸੁਣਿਆ, ਕਵੀਆਂ ਕੋਲੋਂ ਸੁਣਿਆ, ਜਿਹਦੇ ਜਿਹਦੇ ਕੋਲ ਮੱਤ ਆ ਹਰ ਕੋਲ ਤੂੰ ਸੁਣ ਲਿਆ। ਫਿਰ ਕੀ ਹੋ ਗਿਆ ਬਈ? ਈਵਨ ਜੇ ਤੂੰ ਇਨ ਬਿਨ ਕਿ ਜਿਹੜਾ ਇਤਿਹਾਸ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਦਾ ਸ਼ਹਾਦਤ ਨਾਲ ਸੰਬੰਧਿਤ ਹੈ, ਹੁਣ ਸ਼ਹਾਦਤ ਦੇ ਵਿੱਚ ਜਿੰਨੇ ਕਾਰਨ ਨੇ ਕਿ ਭਾਵੇਂ ਚੰਦੂ ਹੋਵੇ, ਭਾਵੇਂ ਉਹਨਾਂ ਦੇ ਭਰਾ ਵੱਡੇ ਹੋਣ, ਗੱਦੀ ਕਾਰਨ ਹੋਇਆ, ਲਾਲਚ ਹੋਇਆ ਵੇ, ਕਾਰਨ ਤਾਂ ਬਹੁਤ ਨੇ ਭਾਈ, ਪਰ ਇਸ ਕਾਰਨ ਦੇ ਵਿੱਚ ਇੱਕ ਗੱਲ ਛੁਪੀ ਸੀ, ਪ੍ਰੇਮ ਵਾਲੀ, ਪਰਮਾਤਮਾ ਨਾਲ ਪ੍ਰੇਮ ਵਾਲੀ। ਇਹ ਪਰਮਾਤਮਾ ਨਾਲ ਪ੍ਰੇਮ ਕਰਨਾ ਹੁੰਦਾ ਨਾ ਜਿਹਨੇ, ਉਹ ਫਿਰ ਪਰਵਾਹ ਨਹੀਂ ਕਰਦਾ ਕਿਸੇ ਦੀ ਨਾ। ਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਹੁਣ ਆਪਾਂ ਵੀ ਇਹੀ ਸਿੱਖਣਾ ਬਈ, ਪੜ੍ਹਿਆ ਸੁਣਿਆ ਇਹ ਤਾਂ ਤਦ ਸਾਡੇ ਲੇਖੇ ਪੈਣਾ ਜਦੋਂ ਅਸੀਂ ਮੰਨ ਲੈਣਾ। ਇਹ ਤਾਂ ਚਾਹੇ ਤੂੰ 10 ਦਿਨ ਪਹਿਲਾਂ ਮਨਾ ਲਾ, ਹੋਰ ਲੇਟ ਕਰ ਲੈ, ਚਾਹੇ ਜਿੱਦਾਂ ਤੈਨੂੰ ਸੈੱਟ ਲੱਗਦਾ ਪਈ ਹੁਣ ਪ੍ਰੋਪਰ ਮੈਂ ਸੈੱਟ ਆ, ਵੀ ਹੁਣ ਮੈਂ ਗੁਰੂ ਦੀ ਗੱਲ ਸੁਣ ਕੇ ਧਿਆਨ ਨਾਲ ਮੰਨਣੀ ਹੈ। ਹੁਣ ਕੌਮ 'ਚ ਮਨਾਇਆ ਜਾਣਾ ਕੀ ਫਰਕ ਪੈਂਦਾ ਬਈ, ਕੌਮ ਉੱਥੇ ਦੀ ਉੱਥੇ ਹੀ ਖੜੀ ਰਹਿਣੀ ਹੈ, ਕਿਉਂਕਿ ਮੰਨਣੀ ਹੀ ਗੱਲ ਕਿ ਗੁਰੂ ਦਾ ਇਤਿਹਾਸ ਸਿਖਾਉਂਦਾ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਕਿ ਹੁਣ ਜੇ ਵਿਖਿਆਨ ਕਰਦੇ ਆ, ਸਭ ਨੇ ਸੁਣੇ ਆ ਰਾਗੀਆਂ ਢਾਡੀਆਂ ਕਥਾਵਾਚਕਾਂ ਕੋਲੋਂ ਕਿ ਉਹਨਾਂ ਦੀ ਸ਼ਹਾਦਤ ਦੇ ਕਾਰਨ ਇਹ ਸੀ। ਕਾਰਨ ਨਹੀਂ ਸੀ ਭਾਈ, ਲਿਖਤ ਹੀ ਐਸੀ ਸੀ ਕਿ ਜਿਹੜੀ ਕਹਾਣੀ ਲਿਖੀ ਸੀ, ਲਿਖਤ ਲਿਖੀ ਸੀ, ਇਹ ਤਾਂ ਵਾਹਿਗੁਰੂ ਨੇ ਖੁਦ ਲਿਖੀ ਸੀ ਭਾਈ, ਕਿ ਜਿਹੜਾ ਉਹ ਅਕਾਲ ਪੁਰਖ ਆਪਣੇ ਉਸ ਭਗਤ ਨੂੰ ਬਚਾਵਣ ਦੀ ਖਾਤਰ ਆ ਗਿਆ, ਭਗਤ ਪ੍ਰਹਲਾਦ ਨੂੰ, ਕਿ ਜਿਹੜੇ ਥੰਮ ਨੂੰ ਲਾਲ ਕੀਤਾ ਸੀ ਕਿ ਭਾਈ ਇਹਨੂੰ ਚੱਲ ਹੁਣ ਦੇਖਦੇ ਹਾਂ ਤੇਰਾ ਇਹਦੇ ਵਿੱਚ ਰੱਬ ਹੈਗਾ, ਆਪਣੇ ਭਗਤ ਦੀ ਰੱਖਿਆ ਵਾਸਤੇ ਥੰਮ ਪਾੜ ਕੇ ਆ ਗਿਆ। ਕਿ ਗੁਰਬਾਣੀ ਇਹ ਕਹਿੰਦੀ ਹੈ, ਹਰ ਜੁਗ ਜੁਗ ਭਗਤ ਉਪਾਇਆ, ਕਿ ਹਰ ਸਮੇਂ ਭਗਤਾਂ ਦੀ ਰੱਖਿਆ ਕਰਨ ਵਾਸਤੇ ਵਾਹਿਗੁਰੂ ਆਉਂਦਾ। ਅਸੀਂ ਇਤਿਹਾਸ ਵੀ ਸੁਣਿਆ, ਸਾਖੀਆਂ ਵੀ ਸੁਣਿਆ। ਫਿਰ ਮਨ ਦੇ ਵਿੱਚ ਇੱਕ ਗੱਲ ਆਉਂਦੀ ਹੈ, ਜ਼ਿਹਨ ਵਿੱਚ ਗੱਲ ਆਉਂਦੀ ਹੈ ਕਿ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਉਹਨਾਂ ਦੀ ਭਗਤੀ ਵਿੱਚ ਕੋਈ ਕਮੀ ਸੀ ਕਿ ਅਕਾਲ ਪੁਰਖ ਨਹੀਂ ਆਏ?
ਕਿ ਉਹਨਾਂ ਦੀ ਭਗਤੀ ਵਿੱਚ ਕੀ ਘਾਟ ਸੀ ਕਿ ਭਗਤਾਂ ਨੂੰ ਬਚਾ ਲਿਆ। ਇਹ ਵੀ ਤਾਂ ਭਾਈ ਉਸ ਅਕਾਲ ਪੁਰਖ ਨੂੰ ਧਿਆਉਂਦੇ ਸੀ, ਕਿਉਂ ਨਹੀਂ ਆਇਆ? ਇਸ ਕਰਕੇ ਨਹੀਂ ਆਏ ਕਿ ਇਹਨਾਂ ਨੂੰ ਇੱਕ ਰੋਲ ਅਦਾ ਕਰਨ ਵਾਸਤੇ ਵਾਹਿਗੁਰੂ ਨੇ ਡਿਊਟੀ ਲਾਈ ਸੀ। ਜਿਵੇਂ ਫਿਲਮ ਬਣਦੀ ਹੈ ਨਾ, ਉਹਦੇ ਵਿੱਚ ਜੋ ਕੁਝ ਹੁੰਦਾ ਹੈ ਰਾਈਟਰ ਵੱਲੋਂ ਲਿਖਿਆ ਹੁੰਦਾ, ਡਾਇਰੈਕਟਰ ਵੱਲੋਂ ਉਸ ਨੂੰ ਭਾਈ ਉਸ ਤਰ੍ਹਾਂ ਬਣਾਇਆ ਜਾਂਦਾ। ਸਾਰਾ ਕੁਝ ਰਾਈਟਰ ਦਾ ਲਿਖਿਆ ਹੁੰਦਾ ਵਾ ਵੀ ਇਸ ਤਰ੍ਹਾਂ ਦਾ ਕਰੈਕਟਰ ਕਿਰਦਾਰ ਹੋ ਗਿਆ। ਆਪਸ ਵਿੱਚ ਉਹਨਾਂ ਦੀ ਕੋਈ ਵੀ ਦੁਸ਼ਮਣੀ ਨਹੀਂ ਹੁੰਦੀ। ਰਾਵਣ ਦੀ ਮਾਤਾ ਸੀਤਾ ਦੇ ਨਾਲ ਕੋਈ ਦੁਸ਼ਮਣੀ ਵੈਰ ਵਿਰੋਧ ਨਹੀਂ ਸੀ। ਉਹਨੇ ਤਾਂ ਭਾਈ ਮਾਤਾ ਸੀਤਾ ਦੇ ਪੈਰਾਂ ਤੋਂ ਉੱਤਰ ਤੱਕ ਦੇਖਿਆ ਹੀ ਨਹੀਂ ਸੀ। ਉਹ ਤਾਂ ਇੱਕ ਕਿਰਦਾਰ ਨਿਭਾ ਰਿਹਾ ਸੀ ਵੀ ਕਿ ਦੁਨੀਆ ਨੂੰ ਸਮਝਾਉਣ ਦੀ ਖਾਤਰ। ਇਹ ਤਾਂ ਚਲੋ ਵੱਡੇ ਇਤਿਹਾਸ ਨੇ ਭਾਈ, ਆਪਾਂ ਮੇਨ ਇਤਿਹਾਸ ਵੱਲ ਹੀ ਚੱਲੀਏ ਕਿ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਜਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਛੋਟੇ ਸਾਹਿਬਜ਼ਾਦੇ, ਜੋ ਕੁਝ ਹੋਇਆ ਇਹ ਤਾਂ ਆਲਰੇਡੀ ਪਹਿਲਾਂ ਹੀ ਲਿਖਤ ਲਿਖੀ ਹੋਈ ਸੀ। ਇਹ ਸਾਰੀ ਲਿਖਤ ਗੁਰੂ ਅਮਰਦਾਸ ਪਾਤਸ਼ਾਹ ਨੇ ਆਪਣੀ ਸੁਪੁੱਤਰੀ ਬੀਬੀ ਭਾਨੀ ਨੂੰ ਪਹਿਲਾਂ ਹੀ ਸੁਣਾਤੀ ਸੀ। ਇਹਦੇ 'ਚ ਏਰ ਫੇਰ ਅਦਲ ਬਦਲ ਕਰਨ ਲਈ ਤਾਂ ਗੱਲ ਹੀ ਕੋਈ ਨਹੀਂ ਸੀ ਕਿ ਬਹੁਤ ਕੁਝ ਹੋ ਜਾਣਾ ਸੀ। ਉਹ ਤਾਂ ਜਿੰਨੇ ਭਾਵੇਂ ਸਾਥੀ ਸੀ, ਭਾਵੇਂ ਵਿਰੋਧੀ ਦਾ ਕੋਈ ਰੋਲ ਕਰਦਾ ਸੀ, ਔਰੰਗਜ਼ੇਬ ਸੀ, ਸਭ ਸੀ। ਇਹ ਤਾਂ ਇੱਕ ਦਿਖਾਇਆ ਸੀ ਭਾਈ ਸਿੱਖੀ ਨਿਭਾਈ ਕਿਵੇਂ ਜਾਂਦੀ ਹੈ, ਸਿੱਖੀ ਕਹਿੰਦੀ ਕਿਹਨੂੰ ਆ। ਜੇ ਔਰੰਗਜ਼ੇਬ ਨਾ ਹੁੰਦਾ, ਵਜ਼ੀਰ ਖਾਂ ਵਰਗੇ ਨਾ ਹੁੰਦੇ, ਮੁਗਲ ਨਾ ਹੁੰਦੇ, ਸਿੱਖ ਨੂੰ ਕੀ ਪਤਾ ਲੱਗਣਾ ਸੀ ਸਿੱਖੀ ਕਹਿੰਦੇ ਕਿਹਨੂੰ ਆ। ਰਾਮ ਦੀ ਜੇ ਅੱਜ ਸੰਸਾਰ ਵਿੱਚ ਪੂਜਾ ਹੋ ਰਹੀ ਹੈ, ਰਾਵਣ ਕਰਕੇ ਹੋ ਰਹੀ ਹੈ। ਰਾਵਣ ਨਾ ਹੁੰਦਾ ਤੇ ਰਾਮ ਨੂੰ ਕਿਸੇ ਨੇ ਪੁੱਛਣਾ ਨਹੀਂ ਸੀ ਕੋਈ। ਜੋ ਪੇ ਹਮ ਪਾਪ ਕਰੰਤਾ ਆਹੇ ਅਨੰਤਾ, ਤੋ ਪਤਿਤ ਪਾਵਨ ਨਾਮ ਕੈਸੇ ਹੁੰਦਾ। ਕਹਿੰਦੇ ਜੇ ਪਾਪ ਆ ਦੁਨੀਆ ਦੇ ਵਿੱਚ ਵਾਹਿਗੁਰੂ ਤਾਂ ਹੀ ਤਾਂ ਤੈਨੂੰ ਧਿਆਉਂਦੇ ਆ, ਜੇ ਪਾਪ ਹੀ ਨਾ ਹੋਵੇ ਫਿਰ ਤੈਨੂੰ ਕੌਣ ਪੁੱਛੂ। ਉਸੇ ਤਰ੍ਹਾਂ ਹੀ ਭਾਈ ਇਹ ਜਿੰਨੀਆਂ ਮੁਗਲ ਸੈਨਾ ਆਈਆਂ ਨੇ ਜਾਂ ਅੰਗਰੇਜ਼ ਜੋ ਵੀ, ਜਾਂ ਹੁਣ ਦੀ ਸਰਕਾਰ ਵੀ ਕਹਿ ਲਈਏ, ਇਹ ਸਿੱਖਾਂ ਤੇ ਇਹ ਅਤਿਆਚਾਰ ਨਹੀਂ ਕਰ ਰਹੇ, ਇਹ ਸਿੱਖ ਨੂੰ ਦਿਖਾ ਰਹੇ ਨੇ ਕਿ ਸਿੱਖ ਨੇ ਦਿਖਾਉਣਾ ਕਿ ਸਿੱਖ ਸਿੱਖੀ ਨਿਭਾਉਂਦਾ ਕਿਵੇਂ ਹੈ। ਤੇ ਗੁਰੂ ਪਾਤਸ਼ਾਹ ਨੇ ਤਾਂ ਇਹੀ ਸਾਨੂੰ ਸਿਖਾ ਕੇ ਗਏ ਆ ਕਿ ਭਾਵੇਂ ਪਿੱਛੇ ਕਾਰਨ ਜਿੰਨੇ ਵੀ ਤੁਸੀਂ ਕਹੋ, ਹਰ ਇੱਕ ਨੇ ਆਪਦੇ ਆਪਦੇ ਤਰੀਕੇ ਨਾਲ ਸਮਝਾਉਣੇ ਆ ਭਾਈ, ਸਿਖਾਉਣੇ ਆ, ਪਰ ਆਪਾਂ ਤਾਂ ਲੱਭਣਾ ਭਾਈ ਇਹਦਾ ਮਕਸਦ ਕੀ ਹੈ, ਸੁਣ ਤਾਂ ਲਿਆ।
ਵੀ ਇਹ ਤਾਂ ਹੈ ਨਹੀਂ ਕੇਵਲ ਤੋਂ ਕੇਵਲ ਬਈ ਸਮਾਂ ਪੂਰਾ ਕੀਤਾ, ਪਾਠ ਹੋ ਗਏ, ਕੀਰਤਨ ਹੋ ਗਿਆ, ਕਥਾਵਾਂ ਹੋ ਗਈਆਂ ਤੇ ਖਾਧਾ ਪੀਤਾ, ਲੰਗਰ ਚੁੱਲਦੇ ਬਣੇ, ਇਹ ਤਾਂ ਗੱਲ ਨਹੀਂ ਬਣਨੀ। ਸਿੱਖੀ ਇਹਨਾਂ ਤਾਂ ਨਿਭਾਈ ਨਹੀਂ ਜਾਣੀ। ਨਿਭਾਈ ਜਾਣੀ ਹੈ ਕਿ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ। ਉਦੋਂ ਪਹਿਲਾਂ ਦੇਗ ਦੇ ਵਿੱਚ ਉਬਾਲਿਆ ਗਿਆ। ਦੇਗ ਵੱਡਾ ਸਾਰਾ ਭਾਵ ਦੇਗਾ ਪਤੀਲਾ ਕਹਿ ਲਓ, ਜਿਵੇਂ ਮਰਜ਼ੀ ਕਹਿ ਲਓ, ਵੱਡੀ ਦੇਗ 'ਚ ਬਿਠਾ ਕੇ ਦੇਗ ਨੂੰ ਅੱਗ ਤੇ ਰੱਖਿਆ ਗਿਆ, ਵਿੱਚ ਪਾਣੀ ਪਾ ਕੇ ਥੱਲੇ ਅੱਗ ਪਾਣੀ ਉੱਭਰ ਰਹੇ ਆ। ਪਹਿਲਾਂ ਹੀ ਸਰੀਰ ਦੇ ਸਾਰੇ ਛਾਲੇ ਛਾਲੇ ਹੋ ਗਏ ਤਾਂ ਹੋਣਗੇ ਭਾਈ। ਉੱਥੇ ਮਹਾਰਾਜ ਨੇ ਕੋਈ ਸ਼ਕਤੀ ਨਹੀਂ ਵਰਤੀ ਆਪਣੀ, ਜੋ ਤਨ ਨਾਲ ਹੁੰਦਾ ਤਨ ਨਾਲ ਹੋਣ ਦੋ। ਕਰਨ ਨੂੰ ਤਾਂ ਬਹੁਤ ਕੁਝ ਕਰ ਸਕਦੇ ਆ ਭਾਈ। ਇਹ ਉਹੀ ਗੁਰੂ ਹੀ ਹੈ ਨਾ, ਉਹਨਾਂ ਦੇ ਪੁੱਤਰ ਸੀ ਛੇਵੇਂ ਪਾਤਸ਼ਾਹ। ਜਦੋਂ ਬਾਬਾ ਬਿਧੀ ਚੰਦ ਜੀ ਜਦੋਂ ਇਹ ਮੁਗਲਾਂ ਵੱਲੋਂ ਘੋੜੇ ਤੇ ਦੁਸ਼ਾਲੇ ਚੋਰੀ ਕਰਕੇ ਲੈ ਗਏ ਸੀ ਨਾ, ਵਾਪਸ ਲਿਆਏ ਇਹ ਵੀ ਫਿਰ, ਤੇ ਸਿਪਾਹੀ ਮਗਰ ਪਏ ਆ, ਤੰਦੂਰ ਦੇ ਵਿੱਚ ਵੜ ਗਏ ਭੱਠ, ਕਿ ਜਿਹੜਾ ਭੱਠ ਤਪਦਾ ਸੀ ਉਹਦੇ ਵਿੱਚ ਵੜ ਗਏ ਤੇ ਅਰਦਾਸ ਕੀਤੀ, ਸਤਿਗੁਰ ਪਾਤਸ਼ਾਹ ਰੱਖਣ ਵਾਲਾ ਤੂੰ ਹੈ। ਤੇ ਤੱਤੀ ਵਾਹ ਨਾ ਲਾਗੀ, ਤਾਤੀ ਵਾਹ ਨਾ ਲਾਗੀ, ਪਾਰ ਬ੍ਰਹਮ ਸਰਣਾਈ। ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਤੇ ਬੈਠੇ ਆ, ਕੀ ਉਹਨਾਂ ਦੀ ਅਕਾਲ ਪੁਰਖ ਰੱਖਿਆ ਨਹੀਂ ਕਰ ਸਕਦੇ? ਕਰ ਸਕਦੇ ਸੀ, ਪਰ ਨਹੀਂ ਵੀ ਕਰਨੀ ਨਹੀਂ ਸੀ। ਦੁਨੀਆ ਨੂੰ ਸਬਕ ਕੀ ਸਿਖਾਉਣਾ ਸੀ? ਦੇਗ ਚ ਉਬਲ ਗਏ ਆ। ਦੇਗ ਤੋਂ ਬਾਅਦ ਫਿਰ ਚੰਦੂ ਪੁੱਛਦਾ, ਉਹਦਾ ਮਾਰਨ ਦਾ ਇਰਾਦਾ ਨਹੀਂ ਸੀ, ਉਹਦਾ ਤਾਂ ਸੀ ਗੁਰੂ ਨੂੰ ਝੁਕਾਉਣ ਦਾ। ਮਰਨਾ ਤਾਂ ਭਾਈ ਸਭ ਨੇ ਹੀ ਹੈ, ਕੋਈ ਦੁਨੀਆ ਦੇ ਵਿੱਚ ਨਹੀਂ ਰਹਿਣਾ, ਮਰਨਾ ਸਭ ਨੇ ਹੈ, ਪਰ ਜਿਹੜੀ ਜ਼ਮੀਰ ਵਾਲੀ ਹੁੰਦੀ ਹੈ ਨਾ, ਗਿਰਾ ਦੇਣਾ, ਮਰ ਜਾਣਾ, ਇਹਨੂੰ ਅਸਲ ਇਹ ਬੰਦਾ ਦੁਬਾਰਾ ਨਹੀਂ ਉੱਠਦਾ ਕਦੇ ਫਿਰ ਵੀ। ਸਰੀਰ ਤਾਂ ਭਾਈ ਸਭ ਦੇ ਖਤਮ ਹੋਣੇ ਹੈ, ਜ਼ਮੀਰ ਤੌਰ ਤੇ ਮਰ ਜਾਣਾ। ਉਹ ਚਾਹੁੰਦਾ ਸੀ ਕਿ ਗੁਰੂ ਅਰਜਨ ਦੇਵ ਜੀ ਮੇਰੇ ਅੱਗੇ ਝੁਕਣ, ਮੇਰੇ ਤੋਂ ਮਾਫੀ ਮੰਗਣ, ਇਹਨੇ ਮੇਰੀ ਧੀ ਦਾ ਰਿਸ਼ਤਾ ਮੋੜਿਆ ਸੀ ਤੇ ਮੇਰੀ ਧੀ ਦਾ ਰਿਸ਼ਤਾ ਲਵੇ। ਇੱਥੇ ਇੱਕ ਸੰਗਤ ਦੀ ਵਡਿਆਈ ਵੀ ਦੱਸਤੀ ਪਾਤਸ਼ਾਹ ਨੇ, ਕਹਿੰਦੇ ਜੋ ਸੰਗਤ ਨੇ ਹੁਕਮ ਕਰਤਾ ਮੈਂ ਨਹੀਂ ਮੋੜ ਸਕਦਾ। ਮੇਰੀ ਬਾਂਧੀ ਭਗਤ ਛਡਾਵੇ, ਬਾਂਧੇ ਭਗਤ ਨਾ ਛੂਟੇ ਮੋਹੇ। ਕਹਿੰਦੇ ਮੈਂ ਕਰਾਂ, ਸੰਗਤ ਉਸ ਨੂੰ ਬਦਲ ਸਕਦੀ ਹੈ ਅਰਦਾਸ ਕਰਕੇ, ਪਰ ਜਿਹੜੀ ਸੰਗਤ ਨੇ ਅਰਦਾਸ ਕਰ ਦਿੱਤੀ ਮੈਂ ਨਹੀਂ ਬਦਲ ਸਕਦੀ। ਇੰਨੀ ਮਹਾਨਤਾ ਦਿੱਤੀ ਹੈ ਇਹਦੇ ਵਿੱਚ। ਤੇ ਪਾਤਸ਼ਾਹ ਕਹਿੰਦੇ ਇਹ ਵੀ ਨਹੀਂ ਹੋਣਾ ਬਈ। ਤੇ ਦੂਸਰੇ ਪਾਸੇ ਸੀ ਵਜ਼ੀਰ ਖਾਨ ਕਹਿੰਦਾ ਬਈ ਕੁਰਾਨ ਸ਼ਰੀਫ ਦੇ ਵਿੱਚ ਜਿਹੜੀ ਤੁਸੀਂ ਬਾਣੀ ਰਚੀ ਆ, ਕੁਰਾਨ ਸ਼ਰੀਫ ਦੀਆਂ ਆਇਤਾਂ ਵੀ ਦਰਜ ਕਰੋ, ਇਹਦੇ ਵਿੱਚ ਹਜ਼ਰਤ ਸਾਹਿਬ ਦੀ ਸਿਫਤ ਲਿਖੋ। ਕਹਿੰਦੇ ਇੱਥੇ ਤਾਂ ਸਿਫਤ ਅਸੀਂ ਗੁਰੂ ਨਾਨਕ ਸਾਹਿਬ ਨੇ ਆਪਦੀ ਨਹੀਂ ਕੀਤੀ ਤੇ ਅਸੀਂ ਹਜ਼ਰਤ ਸਾਹਿਬ ਦੀ ਕਿਉਂ ਲਿਖਾਂਗੇ, ਇਹ ਤਾਂ ਅਕਾਲ ਪੁਰਖ ਦੀ ਬਾਣੀ ਹੈ।
ਤੇ ਬੜੇ ਇਸ ਤਰ੍ਹਾਂ ਹੀ ਤਰੀਕੇ ਵਰਤੇ, ਦੇਗ ਚ ਉਬਾਲ ਤੇ ਤੱਤੀ ਤਵੀ ਤੇ ਬਿਠਾ ਤਾ, ਉੱਤੇ ਰੇਤਾ ਪੈ ਰਹੀ ਹੈ। ਹੁਣ ਸਰੀਰ ਦੇ ਨਾਲ ਭਾਈ ਜੋ ਕਿਰਿਆ ਹੋ ਰਹੀ ਹੈ, ਉਹ ਆਪਣੇ ਵਾਂਗੂ ਸਰੀਰ ਸੀ ਭਾਈ, ਮਜ਼ਬੂਤ ਹੋ ਸਕਦੇ ਆ, ਪਰ ਸਰੀਰ ਤਾਂ ਸਰੀਰ ਹੀ ਹੈ ਨਾ, ਜਲਣਾ ਤਾਂ ਹੈ ਹੀ ਹੈ। ਸਾਰੀ ਦੀ ਸਾਰੀ ਸਰੀਰ ਤੋਂ ਚਮੜੀ ਉਤਰ ਗਈ ਹੈ, ਕੇਵਲ ਤੋਂ ਕੇਵਲ ਹੱਡੀਆਂ ਰਹੀ ਹੈ। ਮ੍ਰਿਤੂ ਭਾਵ ਉਹਨਾਂ ਨੇ ਸ਼ਹਾਦਤ ਤੇ ਜਾਮ ਤਾਂ ਤੱਤੀ ਤਵੀ ਤੇ ਪੀ ਲਿਆ ਸੀ। ਜਿਹੜੇ ਅਸੀਂ ਭਰਮ ਭੁਲੇਖੇ ਪਾਇਆ, ਗੁਰੂ ਉੱਠ ਕੇ ਰਾਹ ਵਿੱਚ ਨਹਾਉਣ ਗਿਆ ਸੀ, ਹੁਣ ਜਾ ਕੇ ਤੁਸੀਂ ਮੱਥਾ ਟੇਕੋ ਉੱਥੇ ਜਾ ਕੇ। ਇਹ ਤਾਂ ਇੱਕ ਬਿਜ਼ਨਸ ਕਾਰੋਬਾਰ ਬਣਾ ਲਏ ਭਾਈ। ਕਦੇ ਖਿਆਲ 'ਚ ਕਰੋ ਵੀ ਦੇਗ ਚ ਉਬਲਣ ਉਪਰੰਤ ਤੱਤੀ ਤਵੀ ਤੇ ਬਿਠਾਇਆ ਹੋਵੇ ਗੁਰੂ ਨੂੰ, ਤੇ ਭਾਈ ਉਹਨਾਂ ਦੇ ਸਰੀਰ 'ਚ ਰਹਿਣਾ ਕੀ ਹੈ? ਤੇ ਤੁਹਾਡੇ ਭਾਈ ਆ ਦੇਖ ਲਓ, ਜੇ ਆਪਾਂ ਮੁਰਦਾ ਫੂਕਦੇ ਹਾਂ, ਕੀ ਰਹਿੰਦਾ ਉਹਦੇ ਵਿੱਚ? ਸਾਰਾ ਕੁਛ ਰਾਖ ਹੋ ਜਾਂਦਾ। ਤੇ ਗੁਰੂ ਸਾਨੂੰ ਸਿਖਾਉਂਦਾ ਹੈ ਕਿ ਭਾਈ ਧਰਮ ਦੇ ਨਾਲੋਂ ਉੱਚਾ ਕੁਛ ਨਹੀਂ ਹੈ, ਕਿ ਧਰਮ ਦੀ ਜੋ ਪ੍ਰੀਤ ਹੈ, ਧਰਮ ਦੀ ਜੋ ਸੱਚੀ ਪ੍ਰੀਤ ਹੈ, ਇਹ ਸਾਰੇ ਇਤਿਹਾਸ ਸਿਖਾਉਂਦੇ ਆ। ਭਾਵੇਂ ਦਸਵੇਂ ਪਾਤਸ਼ਾਹ ਦਾ ਇਤਿਹਾਸ ਲਾ ਲਓ, ਛੋਟੇ ਸਾਹਿਬ ਦੀ ਸ਼ਹਾਦਤ ਲਾ ਲਓ, ਕਿਸੇ ਵੀ ਗੁਰੂ ਵੱਲੋਂ ਲਾ ਲਓ ਭਾਈ, ਈਨ ਨਹੀਂ ਮੰਨਣੀ। ਸੱਚੇ ਹੈ, ਧਰਮ ਤੇ ਚੱਲਣਾ ਵਾ, ਧਰਮ ਦਾ।